ਵਾਸ਼ਿੰਗਟਨ ਦੀ ਸੰਗਤ ਸਾਡੇ ਕੋਲ ਆਈ, ਇੱਕ ਸਕੂਲ ਦੇ ਮਾਸਟਰ ਆਏ, ਕਹਿਣ ਲੱਗੇ, ਜੀ ਸਾਡਾ ਪ੍ਰਾਇਮਰੀ ਸਕੂਲ ਹੈ, ਸਾਡੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਸਿੱਖਾਂ 'ਚ ਤੇ ਮੁਸਲਮਾਨਾਂ 'ਚ ਕੀ ਫਰਕ ਹੈ, ਲਿਬਾਸ ਇੱਕੋ ਜਿਹਾ ਹੈ, ਸਾਨੂੰ ਹਿਸਟਰੀ ਇਹਨਾਂ ਦੀ ਪਤਾ ਨਹੀਂ, ਤੇ ਤੁਸੀਂ ਥੋੜ੍ਹਾ ਜਿਹਾ ਆ ਜਾਓ। ਤਾਂ ਮੈਂ ਬੱਚਿਆਂ ਵਿੱਚ ਜਾ ਰਿਹਾ, ਇਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀਆਂ ਕੁਝ ਗੱਲਾਂ ਨਾ ਸੁਣਾਈਏ। 20 ਕੁ ਮਿੰਟ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣਾਈਆਂ। 100 ਬੱਚੇ ਸਨ। ਫਿਰ ਟੀਚਰਸ ਨੇ ਪੁੱਛਿਆ, ਬੱਚਿਓ, ਕਿਸੇ ਨੇ ਕੋਈ ਸਵਾਲ ਕਰਨਾ ਹੋਵੇ? ਇੱਕ ਬੱਚਾ ਉੱਠਿਆ, ਕਹਿੰਦਾ, "I have nothing to ask, sir. I listened you cautiously, patiently, seriously. I was thinking I should have been one among those young princes bricked alive." Sir, ਸਵਾਲ ਕੋਈ ਨਹੀਂ ਪੁੱਛਣਾ, ਮੈਂ ਤੁਹਾਡੀਆਂ ਗੱਲਾਂ ਧਿਆਨ ਨਾਲ ਸੁਣਦਾ ਰਿਹਾ। ਮੇਰੇ ਦਿਲ 'ਚ ਬਾਰ-ਬਾਰ ਇਹ ਖਿਆਲ ਆਉਂਦਾ ਰਿਹਾ ਕਿ ਉਹ ਦੋ ਛੋਟੇ ਰਾਜਕੁਮਾਰ ਜਿਹੜੇ ਜਿਉਂਦੇ ਨੀਹਾਂ 'ਚ ਚਿਣੇ ਗਏ ਸਨ, ਉਹਨਾਂ ਵਿੱਚੋਂ ਇੱਕ ਮੈਂ ਹੋਣਾ ਚਾਹੀਦਾ ਸੀ। ਇਹ ਅਸਰ ਕਰਦੇ ਨੇ ਇਹ ਮਹਾਂਪੁਰਖਾਂ ਦੇ ਬੋਲ ਤੇ ਉਹਨਾਂ ਦੇ ਕਰਮ। ਇਹ ਸਾਨੂੰ ਪ੍ਰੇਰਣਾ ਦੇਣਗੇ, ਹਮੇਸ਼ਾ ਦਿੰਦੇ ਰਹੇ ਨੇ ਤੇ ਇਹਨਾਂ ਸਦਕਾ ਹੀ ਅਸੀਂ ਜਿਉਂਦੇ ਹਾਂ। ਇਸ ਧਰਤੀ ਨੂੰ ਆਨੰਦ, ਇਸ ਫਤਿਹਗੜ੍ਹ ਸਾਹਿਬ ਦੀ ਇਸ ਧਰਤੀ ਨੂੰ ਲੱਖ ਵਾਰੀ ਪ੍ਰਣਾਮ।